ਸ਼੍ਰੀ ਅਨੰਦਪੁਰ ਸਾਹਿਬ ਵਿਸਾਖੀ ਦੇਖਣ ਜਾ ਰਹੇ ਨੌਜਵਾਨਾਂ ਦੇ ਨਾਲ ਹੋਇਆ ਵੱਡਾ ਹਾਦਸਾ, ਦੋ ਦੀ ਹੋਈ ਮੌਤ, ਬਾਕੀ ਹੋਏ ਜ਼ਖਮੀ। ਤੁਹਾਨੂੰ ਦੱਸਦੇ ਕਿ ਅੱਜ ਵਿਸਾਖੀ ਦਾ ਦਿਹਾੜਾ ਹੈ, ਤਾਂ ਇਸ ਦਿਹਾੜੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੀਆਂ ਨੇ। ਤਾਂ ਇਸੇ ਦੌਰਾਨ ਨਵਾਂ ਸ਼ਹਿਰ ਦੇ ਪਿੰਡ ਸ਼ੇਖੂਪੁਰ ਤੋਂ ਵੀ ਕੁਝ ਨੌਜਵਾਨ ਆਪਣੀ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਹੋ ਕੇ ਤੇ ਪਿੰਡ ਦੀਆਂ ਸੰਗਤਾਂ ਨੂੰ ਨਾਲ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ। ਤਾਂ ਜਦੋਂ ਮਨਾਲੀ ਚੰਡੀਗੜ੍ਹ ਮੁੱਖ ਮਾਰਗ ਤੇ ਪਹੁੰਚੇ ਤਾਂ ਦੱਸਿਆ ਜਾ ਰਿਹਾ ਕਿ ਟਰੈਕਟਰ ਦੀ ਸਪੀਡ ਕਾਫੀ ਤੇਜ਼ ਸੀ ਤੇ ਬ੍ਰੇਕ ਫੇਲ ਹੋਣ ਦੇ ਨਾਲ ਜਿਹੜਾ ਟਰੈਕਟਰ ਹੈ ਉਹ ਸੜਕ ਦੇ ਕਿਨਾਰੇ ਇੱਕ ਨਾਲੇ ਦੇ ਵਿੱਚ ਜਾ ਵੱਜਿਆ ਤੇ ਨਾਲੇ ਦੇ ਵਿੱਚ ਵੱਜਣ ਦੇ ਨਾਲ ਦੋਵੇਂ ਟਾਇਰ ਟੁੱਟ ਗਏ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਤੇ ਇੱਕ ਬਜ਼ੁਰਗ ਦੀ ਮੌਤ ਹੋ ਗਈ ਹੈ।
ਇਹ ਜੀ ਅ, ਟਰੈਕਟਰ ਟਰਾਲੀ ਆ ਰਿਹਾ ਸੀਗਾ ਅ, ਦੈਣੀ ਮੱਸਿਆ ਸਾਈਡ ਤੋਂ ਹਿਮਾਚਲ ਰੋਡ ਤੇ, ਨੈਸ਼ਨਲ ਹਾਈਵੇ ਤੇ, ਤੇ ਜਦੋਂ ਉਤਰਾਈ ਉਤ- ਅ, ਉਤਰ ਰਿਹਾ ਸੀ ਤੇ ਓਵਰ ਸਪੀਡ ਹੋਣ ਕਾਰਨ ਇਹਦਾ ਬੈਲੈਂਸ ਵਿਗੜਿਆ, ਸੰਤੁਲਨ ਵਿਗੜਿਆ ਤੇ ਇਹ ਟਰੈਕਟਰ ਆਊਟ ਆਫ ਕੰਟਰੋਲ ਹੋ ਕੇ ਸਾਈਡ ਤੇ ਕੰਧ 'ਚ ਇੱਕ ਵਰਕਸ਼ਾਪ ਸੀਗੀ, ਉਹਦੇ ਵਿੱਚ ਜਾ ਕੇ ਵੱਜਿਆ। ਸੋ ਮੌਕੇ ਤੇ ਇਹਦੇ ਦੋਨੋਂ ਚੱਕੇ ਉੱਪਰਲੇ ਮੁਰਲੇ ਖੁੱਲ੍ਹ ਗਏ, ਟੁੱਟ ਗਏ ਤੇ ਮੌਕੇ ਤੇ ਡਰਾਈਵਰ ਦੀ ਮੌਤ ਹੋ ਗਈ। ਜਿਹੜਾ ਲੜਕਾ ਸੀਗਾ ਇੱਕ ਪੱਚੀ ਸਾਲ ਦਾ ਨੌਜਵਾਨ ਸੀ ਤੇ ਉਹਨੂੰ ਹਸਪਤਾਲ ਲੈ- ਇੱਕ ਹੋਰ ਨੂੰ ਐਡ- ਅ, ਦੋ ਲੜਕੇ ਦੋਨੋਂ ਨੂੰ ਸੱਟਾਂ ਲੱਗੀ ਸੀਗੀਆਂ, ਹਸਪਤਾਲ ਲੈ ਜਾਇਆ ਗਿਆ। ਇੱਕ ਦੀ ਮੌਕੇ ਤੇ ਮੌਤ ਹੋ ਗਈ, ਬਰੋਡ ਡੈਡ ਆਇਆ ਹਸਪੀਟਲ, ਦੂਜਾ ਜੇਰੇ।